ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਟਲੀ ਦੇ ਕੰਮਕਾਰ, ਇੱਥੇ ਕਿੱਦਾਂ ਦੇ ਕੰਮਕਾਰ ਨੇ, ਕੀ ਕੰਮ ਕਰਦੇ ਨੇ ਲੋਕੀ, ਤੇ ਉਹਦੇ ਰਿਲੇਟਡ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਾਂਗੇ। ਤੇ ਚਲੋ ਆਜੋ ਤੁਹਾਨੂੰ ਦੱਸੀਏ, ਕਿਉਂਕਿ ਇੱਥੇ ਜਿੱਦਾਂ ਕਿ ਕਹਿੰਦੇ ਹੁੰਦੇ ਆ, ਚੰਮ ਦੀ ਨਹੀਂ ਜ਼ਰੂਰਤ ਹੈਗੀ, ਪਰ ਇੱਥੇ ਕੰਮ ਦੀ ਲੋੜ ਆ। ਜਿਹੜਾ ਬੰਦਾ ਕੰਮ ਕਰਦਾ ਉਹਦੀ ਇੱਥੇ ਬੱਲੇ ਬੱਲੇ ਆ, ਤੇ ਜਿਹੜਾ ਨਹੀਂ ਕਰਦਾ ਉਹ ਤੁਸੀਂ ਆਪ ਹੀ ਜਾਣਦੇ ਹੋ, ਹੈ ਨਾ। ਤੇ ਮੈਂ ਵੀ ਇਸ ਟਾਈਮ ਨਾ ਕੰਮ ਤੋਂ ਚੱਲਿਆ ਘਰ, ਛੁੱਟੀ ਹੋ ਗਈ ਸੀਗੀ, ਤੇ ਮੈਂ ਕਿਹਾ ਕਿਉਂ ਨਾ ਕੁਛ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਆਹ ਮੇਰੇ ਪਿੱਛੇ ਜਿੰਨਾ ਵੀ ਏਰੀਆ ਨਾ, ਸਾਰਾ ਇੰਡਸਟਰੀ ਏਰੀਆ, ਤੇ ਮੈਨੂੰ 10-15 ਮਿੰਟ ਲੱਗਣੇ ਨੇ ਬੱਸ ਸਟਾਪ ਤੱਕ ਜਾਣ ਲਈ, ਤੇ ਉੱਥੋਂ ਮੈਂ ਬੱਸ ਫੜਾਂਗਾ, ਫਿਰ ਮੈਂ ਜਾਵਾਂਗਾ ਘਰ। ਤੇ ਕੰਮ ਕਾਰ ਇੱਥੇ ਇੱਦਾਂ ਹੈ, ਕੰਮ ਤਾਂ ਮਿਲ ਜਾਂਦੇ ਨੇ, ਪਰ ਡਿਪੈਂਡ ਤੁਹਾਡੇ ਲੱਕ 'ਤੇ ਵੀ ਕਰਦਾ ਹੈ। ਤੇ ਬਾਕੀ ਅੱਜ ਕੱਲ੍ਹ ਦੇ ਹਾਲਾਤਾਂ ਦੇ ਹਿਸਾਬ ਨਾਲ ਕੰਮ ਬਹੁਤ ਹੀ ਮੁਸ਼ਕਲ ਹਾਲਾਤ ਨੇ। ਜਿੱਦਾਂ ਤੁਸੀਂ ਦੇਖਦੇ ਕਿ ਕੈਨੇਡਾ, ਅਮਰੀਕਾ, ਮਤਲਬ ਵੱਡੀਆਂ ਵੱਡੀਆਂ ਕੰਟਰੀਆਂ 'ਚ ਵੀ ਸਾਰੇ ਪਾਸੇ ਕੰਮਾਂ ਦੇ ਹਾਲਾਤ ਮਾੜੇ ਹੀ ਨੇ। ਤੇ ਫਿਰ ਵੀ ਬੰਦੇ ਨੂੰ ਕਹਿੰਦੇ ਹੁੰਦੇ ਆ, ਕੋਸ਼ਿਸ਼ ਕਰਨੀ ਚਾਹੀਦੀ ਆ, ਕੋਸ਼ਿਸ਼ ਕੀਤੇ ਕੰਮ ਮਿਲ ਹੀ ਜਾਂਦਾ ਹੈ, ਪਰ ਕਦੇ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ। ਤੇ ਇੱਥੇ ਵੀ ਲੋਕੀ ਖੇਤੀ ਕਰਦੇ ਨੇ, ਮਤਲਬ ਖੇਤੀ ਵੀ ਕਰਦੇ ਨੇ ਲੋਕੀ, ਮਤਲਬ ਫੈਕਟਰੀਆਂ ਵੀ ਹੈਗੀਆਂ ਨੇ, ਕੰਮ ਕਾਰ ਕਰਦੇ ਨੇ ਲੋਕੀ ਸਾਰੇ ਪਾਸੇ। ਤੇ ਪਰ ਕੰਮ ਦੇ ਹਾਲਾਤ ਤਾਂ ਪੁੱਛੋ ਹੀ ਨਾ, ਦਿਨ ਪ੍ਰਤੀ ਦਿਨ ਡਾਊਨ ਹੁੰਦਾ ਜਾ ਰਿਹਾ। ਤੇ ਕੁਛ ਲੋਕੀ ਇੱਥੇ ਖੇਤੀ 'ਤੇ ਡਿਪੈਂਡ ਕਰਦੇ ਨੇ, ਕੁਛ ਲੋਕਾਂ ਦੇ ਆਪਣੇ ਕਾਰੋਬਾਰ ਨੇ, ਫੈਕਟਰੀਆਂ ਵਗੈਰਾ ਨੇ। ਜਿੱਦਾਂ ਜਿਸ ਏਰੀਏ 'ਚ ਮੈਂ ਰਹਿ ਰਿਹਾ, ਉਸ ਏਰੀਏ ਦੇ ਵਿੱਚ ਜ਼ਿਆਦਾਤਰ ਜੁੱਤੀਆਂ, ਮਤਲਬ ਕਿ ਜਿਹੜਾ ਜੁੱਤੀ ਦਾ ਤਲਾ ਨਹੀਂ ਹੁੰਦਾ, ਉਹ ਤਿਆਰ ਹੁੰਦਾ ਇਸ ਏਰੀਏ 'ਚ ਜ਼ਿਆਦਾਤਰ ਤਾਂ। ਤੇ ਬਾਂਹ ਵੀ ਦੁਖਣ ਲੱਗ ਗਈ ਆ। ਤੇ ਉਹ ਤਿਆਰ ਹੁੰਦਾ ਇੱਥੇ। ਤੇ ਹਰ ਤਰ੍ਹਾਂ ਦੇ ਕੰਮ ਹੈ, ਰੈਸਟੋਰੈਂਟਾਂ ਦਾ ਕੰਮ ਮਿਲ ਜਾਂਦਾ ਹੈ। ਪਰ ਸਭ ਤੋਂ ਮੇਨ ਗੱਲ, ਪਹਿਲਾਂ ਤਾਂ ਲੋਕੀ ਕਹਿ ਦਿੰਦੇ ਨੇ ਤੁਸੀਂ ਪੇਪਰ ਲਓ, ਫਿਰ ਤੁਹਾਨੂੰ ਕੰਮ ਲਵਾ ਦਾਂਗੇ। ਤਾਂ ਜਦੋਂ ਬੰਦਾ ਪੇਪਰ ਲੈਣ ਜੋਗਾ ਹੁੰਦਾ ਆ, ਉਸ ਤੋਂ ਬਾਅਦ ਕਹਿ ਦਿੰਦੇ ਨੇ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਲਾਇਸੈਂਸ ਕਰੋ ਪਹਿਲਾਂ ਤੇ ਫਿਰ ਤੁਹਾਨੂੰ ਕੰਮ ਮਿਲੂਗਾ। ਤੇ ਜਦੋਂ ਬੰਦਾ ਲਾਇਸੈਂਸ ਤੱਕ ਪਹੁੰਚਦਾ ਹੈ ਤੇ ਫਿਰ ਕਹਿ ਦਿੰਦੇ ਨੇ ਇੱਥੇ ਕੰਮ ਹੀ ਨਹੀਂ ਹੈਗਾ। ਤੇ ਬਾਕੀ ਹਾਂ, ਅਗਰ ਜੇ ਤੁਹਾਡਾ ਕੋਈ ਖਾਸ ਬੰਦਾ ਆ, ਮਤਲਬ ਕਿ ਤੁਹਾਡਾ ਭੈਣ ਭਰਾ, ਕੋਈ ਰਿਸ਼ਤੇਦਾਰ, ਕੋਈ ਯਾਰ ਦੋਸਤ, ਫਿਰ ਤਾਂ ਕੰਮ ਮਿਲ ਹੀ ਜਾਂਦਾ ਹੈ। ਪਰ ਉਹੀ ਹੁਣ ਇੱਥੇ ਵੀ ਬਾਹਰ ਇੰਡੀਆ ਵਾਲੇ ਹੀ ਹਾਲਾਤ ਹੋਏ ਨੇ, ਜਿੱਦਾਂ ਬਿਨਾਂ ਸਿਫਾਰਸ਼ ਤੋਂ ਇੰਡੀਆ 'ਚ ਕੁਛ ਨਹੀਂ ਨਾ ਮਿਲਦਾ, ਉੱਦਾਂ ਹੀ ਇੱਥੇ ਵੀ ਬਿਨਾਂ ਸਿਫਾਰਸ਼ ਤੋਂ ਇੱਥੇ ਵੀ ਕੁਛ ਨਹੀਂ ਹੈਗਾ। ਕਿ ਜੇ ਤੁਹਾਡੀ ਸਿਫਾਰਸ਼ ਹੈਗੀ ਆ ਤੇ ਫਿਰ ਤੁਹਾਨੂੰ ਕੰਮ ਮਿਲ ਜਾਂਦਾ ਹੈ, ਅਦਰਵਾਈਜ਼ ਤੁਹਾਨੂੰ ਨਹੀਂ ਕੰਮ ਮਿਲਦਾ। ਤੇ ਇਸ ਕਰਕੇ ਜਿੱਦਾਂ ਰੇਲਵੇ ਟਰੈਕ ਆ, ਰੇਲਵੇ ਲਾਈਨ ਕ੍ਰੋਸ ਕਰ ਲਈ ਹੁਣ ਮੈਂ, ਤੇ ਥੋੜ੍ਹਾ ਜਿਹਾ ਮੈਂ ਕਿਹਾ ਇੱਧਰ ਉੱਧਰ ਦਾ ਵੀ ਆਵਾ ਤੁਹਾਨੂੰ ਦਿਖਾ ਦੇਵਾਂ, ਮਤਲਬ ਕੀ ਹਿਸਾਬ ਕਿਤਾਬ ਆ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਹੁਣ ਇਕੱਲੀਆਂ ਗੱਲਾਂ ਥੋੜ੍ਹਾ ਕਰੀ ਜਾਣੀਆਂ। ਤੇ ਖੇਤੀ ਦੇ ਵੀ ਕੰਮ ਹੈਗੇ ਨੇ। ਆ ਕੇ ਇੱਥੇ ਇੱਧਰਲੀ ਸਾਈਡ ਇੱਕ ਬਾਪੂ ਕੰਮ ਕਰਦਾ ਹੁੰਦਾ ਸੀਗਾ, ਅੱਜ ਕੱਲ੍ਹ ਤਾਂ ਉਹ ਵੀ ਨਹੀਂ ਕਰਦਾ ਹੈਗਾ। ਤੇ ਹਜੇ ਤੱਕ ਕੁਛ ਨਹੀਂ ਉਹਨੇ ਬੀਜਿਆ, ਕੁਛ ਕੰਮ ਕਰਦਾ ਪਿਆ, ਕਮਾਉਂਦਾ ਪਿਆ ਆ। ਤੇ ਮੇਰੇ ਇੱਧਰਲੀ ਸਾਈਡ ਤੇ ਆਹ ਇੱਕ ਫੈਕਟਰੀ ਆ, ਇਹ ਵੀ ਉਹੀ ਕੰਮ ਆ ਇਹਦਾ ਵੀ। ਤੇ ਹੁਣ ਥੋੜ੍ਹੀ ਦੇਰ ਨੂੰ ਆਪਾਂ ਤੇ ਬੱਸ ਸਟਾਪ ਤੇ ਪਹੁੰਚ ਜਾਣਾ, ਤੇ ਫਿਰ ਆਪਾਂ ਪਹੁੰਚਦੇ ਬੱਸ ਸਟਾਪ ਤੇ। ਤੇ ਕੀ ਨਾਮ ਉਹਦਾ, ਆਪਾਂ ਨੂੰ ਕਦੇ ਮਤਲਬ ਹੌਸਲਾ ਨਹੀਂ ਹਾਰਨਾ ਚਾਹੀਦਾ, ਨਾ ਹੀ ਦੂਜੇ ਤੇ ਡਿਪੈਂਡ ਹੋਣਾ ਚਾਹੀਦਾ। ਪਰ ਸਭ ਤੋਂ ਮੇਨ ਗੱਲ ਇੱਥੇ ਹੈ ਕਿ ਬੰਦਾ ਪੇਪਰ ਵੀ ਹੋ ਜਾਂਦੇ ਨੇ, ਲਾਇਸੈਂਸ ਵੀ ਮਿਲ ਜਾਂਦਾ, ਫਿਰ ਕਹਿੰਦੇ ਨੇ ਤੁਹਾਨੂੰ ਉਹ ਨਹੀਂ ਮਿਲਦੀ ਵੀ ਤੁਹਾਡੇ ਕੋਲ ਬੋਲੀ ਨਹੀਂ ਹੈਗੀ, ਤੁਹਾਨੂੰ ਬੋਲੀ ਨਹੀਂ ਆਉਂਦੀ ਹੈਗੀ, ਕਿਉਂਕਿ ਇੱਥੇ ਦੀ ਲੈਂਗੁਏਜ ਚੇਂਜ ਹੈ। ਤੁਸੀਂ ਵੀ ਮਤਲਬ ਇੱਥੇ ਇੰਗਲਿਸ਼ ਤਾਂ ਹੈ ਨਹੀਂ ਗੀ ਵੀ ਚਲੋ ਇੰਗਲਿਸ਼ ਤਾਂ ਫਿਰ ਵੀ ਬੰਦਾ ਛੇਤੀ ਕਵਰ ਕਰ ਜਾਂਦਾ, ਪਰ ਇੱਥੋਂ ਦੀ ਬੋਲੀ ਹੋਰ ਹੈ ਜਿਹੜੀ ਸਮਝਣੀ ਤੇ ਜ਼ਿਆਦਾ ਹੀ ਔਖੀ ਲੱਗਦੀ ਆ, ਪਰ ਬੋਲਣੀ ਤਾਂ ਫਿਰ ਵੀ ਬੋਲ ਲੈਂਦਾ ਬੰਦਾ। ਬੋਲਣ 'ਚ ਤਾਂ ਕੋਈ ਔਖਾ ਨਹੀਂ ਗਾ, ਪਰ ਸਮਝਣ 'ਚ ਥੋੜ੍ਹੀ ਔਖਾ ਲੱਗਦਾ ਬੰਦੇ ਨੂੰ। ਤੇ ਕੀ ਬੰਦਾ ਕਰੇ ਵੀ ਤਾਂ ਕੀ ਕਰੇ, ਕੀ ਕਰ ਸਕਦੇ ਹਾਂ, ਕੁਛ ਨਹੀਂ ਕਰ ਸਕਦੇ।
ਕੰਮਾਂ ਦੇ ਹਾਲਾਤ। ਹਾਂ, ਜੇ ਕੋਈ ਬੱਚਾ ਪੜ੍ਹਦਾ ਲਿਖਦਾ ਆ, ਚਲੋ ਕੋਈ ਡਿਪਲੋਮਾ ਐਰਾ ਵਗੈਰਾ ਉਹਦੇ ਕੋਲ ਹੈਗਾ ਆ, ਉਹ ਤੇ ਬੰਦਾ ਫਿਰ ਵੀ ਚਲੋ ਧੱਕੇ ਧੁੱਕੇ ਖਾ ਕੇ ਕਾਮਯਾਬ ਹੋ ਹੀ ਜਾਂਦਾ ਹੈ। ਪਰ ਜ਼ਿਆਦਾਤਰ ਤਾਂ ਹੈ ਹੀ ਧੱਕੇ ਹੀ ਨੇ। ਪਹਿਲਾਂ ਵਾਲੀਆਂ ਤਾਂ ਗੱਲਾਂ ਰਹਿ ਨਹੀਂ ਗਈਆਂ ਜਿਹੜੀਆਂ ਅੱਜ ਤੋਂ 25-30 ਸਾਲ ਪਹਿਲਾਂ ਸੀਗੀਆਂ, ਉਹ ਹਾਲਾਤ ਤਾਂ ਹੈ ਨਹੀਂ ਗੇ ਹੁਣ ਇੱਥੇ ਦੇ ਵੀ। ਤੇ ਚਲੋ ਫਿਰ ਵੀ ਬੰਦੇ ਨੂੰ ਹੌਸਲਾ ਨਹੀਂ ਰੱਖਣਾ ਚਾਹੀਦਾ, ਮਤਲਬ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ, ਸੋਰੀ, ਹੌਸਲਾ ਨਹੀਂ ਰੱਖਣਾ ਚਾਹੀਦਾ ਵੀ, ਮਤਲਬ ਕਿਸੇ 'ਤੇ ਹੌਸਲਾ ਨਹੀਂ ਰੱਖਣਾ ਚਾਹੀਦਾ, ਹਾਂ ਵੀ ਫਲਾਣਾ ਬੰਦਾ ਮੈਨੂੰ ਕੰਮ 'ਤੇ ਲਵਾਏਗਾ। ਤੇ ਤੁਹਾਨੂੰ ਆਪ ਹੀ ਕੋਸ਼ਿਸ਼ ਕਰਨੀ ਪਊਗੀ, ਬਾਹਰ ਅੰਦਰ ਨਿਕਲਣਾ ਪਊਗਾ, ਇੱਧਰ ਉੱਧਰ ਭੱਜਣਾ ਪਏਗਾ, ਹਾਂ, ਫਿਰ ਹੀ ਤੁਹਾਨੂੰ ਕੰਮ ਮਿਲ ਸਕਦਾ। ਤੇ ਕੰਮ ਇੱਥੇ ਹਰ ਤਰ੍ਹਾਂ ਦਾ ਕੰਮ ਹੈਗਾ ਆ, ਪਰ ਇੱਥੇ ਕੰਮ ਦੇ ਨਾਲ ਨਾਲ ਅਗਰ ਤੇ ਜੇ ਤੁਹਾਡੇ ਕੋਲ ਕੰਮ ਕੁਮ ਹੈਗਾ ਕੋਈ, ਫਿਰ ਤਾਂ ਤੁਹਾਡਾ ਹਰ ਬੰਦਾ ਤੁਹਾਡੀ ਇੱਜ਼ਤ ਕਰਦਾ। ਅਗਰ ਜੇ ਤੁਹਾਡੇ ਕੋਲ ਕੰਮ ਨਹੀਂ ਨਾ ਹੈਗਾ, ਤਾਂ ਤੁਹਾਨੂੰ ਕੋਈ ਪੁੱਛਦਾ ਵੀ ਨਹੀਂ ਹੈਗਾ ਇੱਥੇ, ਕੋਈ ਆਪਣਾ ਵੀ ਨਹੀਂ ਪੁੱਛਦਾ ਹੈਗਾ ਨਾ। ਡਰ ਹੀ ਲੱਗਾ ਰਹਿੰਦਾ ਲੋਕਾਂ ਨੂੰ ਕਿ ਮਤਲਬ ਇਹ ਨਾ ਹੋਵੇ ਕੋਈ ਕੁਛ ਮੰਗ ਹੀ ਨਾ ਲੈਣ ਮੇਰੇ ਕੋਲੋਂ ਜਾਂ ਮੇਰੇ ਕੋਲ ਕੰਮ ਨਹੀਂ ਹੈਗਾ। ਤੇ ਬਸ ਇਹੀ ਚੱਕਰ ਆ। ਕੰਮਾਂ ਦੇ ਹਾਲਾਤ ਤੇ ਬਹੁਤ ਹੀ ਮਾੜੇ ਨੇ। ਇੱਥੇ ਵੀ ਲੋਕ ਹੈਗੇ ਨੇ ਆਪਣੇ ਇੰਡੀਆ ਵਾਂਗੂ, ਕਈ ਗਰੀਬ ਵੀ ਹੈਗੇ ਨੇ, ਕਈ ਅਮੀਰ ਵੀ ਹੈਗੇ ਨੇ, ਹੈਂ, ਕਈ ਵਧੀਆ ਵਧੀਆ ਗੱਡੀਆਂ 'ਚ ਘੁੰਮਦੇ ਨੇ, ਕਈ ਮੇਰੇ ਵਰਗੇ ਪੈਦਲ ਵੀ ਹੈਗੇ ਨੇ। ਤੇ ਮੇਰੇ ਕੋਲ ਵੀ ਹੈਗਾ ਲਾਇਸੈਂਸ ਤਾਂ, ਬਟ ਫਿਰ ਵੀ ਕੰਮ ਦੇ ਹਾਲਾਤ ਹੀ ਇੱਦਾਂ ਦੇ ਨੇ, ਦਿਲ ਨਹੀਂ ਕਰਦਾ ਹੈਗਾ ਗੱਡੀ ਗੁੱਡੀ ਲੈਣ ਨੂੰ। ਤੇ ਸੋਚਦਾ ਚਲੋ ਜਿਹੜਾ ਟਾਈਮ ਲੰਘਦਾ ਲੰਘ ਜੇ, ਹਜੇ ਬੱਚੇ ਵੀ ਛੋਟੇ ਨੇ। ਤੇ ਇੱਥੇ ਕੰਮ ਲੱਭਣ ਦੇ 100 ਤਰੀਕੇ ਨੇ। ਕੰਮ ਲੱਭਣ ਵਾਸਤੇ ਤੁਸੀਂ ਆਪਣਾ ਇੱਕ ਫਾਰਮ ਹੁੰਦਾ, ਏਜੰਸੀਆਂ ਹੈਗੀਆਂ ਨੇ ਇੱਥੇ, ਇੱਕ ਫਾਰਮ ਭਰਨਾ ਪੈਂਦਾ। ਤੁਸੀਂ ਇੱਕ ਫਾਰਮ ਬਣਾਓਗੇ ਆਪਣਾ, ਉਹਨੂੰ ਇੰਗਲਿਸ਼ 'ਚ CV ਕਹਿ ਦਿੰਦੇ ਨੇ, ਇੱਥੇ ਕੁਰੀਕੁਲਮ ਕਹਿੰਦੇ ਨੇ ਇਟਾਲੀਆ 'ਚ। ਉਹ ਭਰਨਾ ਪੈਂਦਾ ਹੈ। ਉਹ ਵੀ ਤੁਸੀਂ ਮਤਲਬ ਏਜੰਸੀਆਂ ਇੱਥੇ ਕੰਮ ਵਾਲੀਆਂ ਤੁਹਾਨੂੰ ਕੰਮ ਲੱਭ ਕੇ ਦਿੰਦੀਆਂ ਨੇ, ਉੱਥੇ ਕੰਮ ਵਾਲੀ ਏਜੰਸੀਆਂ ਤੁਸੀਂ ਜਾ ਸਕਦੇ ਨੇ। ਉੱਥੇ ਏਜੰਸੀਆਂ ਜਾ ਕੇ ਤੁਸੀਂ ਦਮਾਂਦੇ ਕਰਨੇ ਆਉਣੇ। ਬਾਕੀ ਉਹ ਵੀ ਹਰ ਇੱਕ ਨੂੰ ਤਾਂ ਉਹ ਵੀ ਨਹੀਂ ਬੁਲਾਉਂਦੇ ਹੈਗੇ। ਉਹ ਵੀ ਜੇ ਕੰਮ ਹੋਵੇ ਤਾਂ ਫਿਰ ਆਪਾਂ ਕਹਿ ਦਿੰਦੇ ਨੇ ਵੀ ਆ ਜਾਓ, ਕੋਈ ਚੱਕਰ ਨਹੀਂ ਹੈਗਾ। ਅਗਰ ਕੰਮ ਨਾ ਹੋਵੇ ਤਾਂ ਉਹ ਵੀ ਨਹੀਂ ਬੁਲਾਉਂਦੇ ਫਿਰ। ਤੇ ਮੈਂ ਤਾਂ ਬਹੁਤ ਏਜੰਸੀਆਂ ਜਿੱਦਾਂ ਦਮਾਂਦੇ ਦਮੂੰਦੇ ਕੀਤੇ ਨੇ, ਪਰ ਨਿਕਲਦਾ ਨੁਕਲਦਾ ਕੋਈ ਨਹੀਂ। ਦਮਾਂਦਾ ਮਤਲਬ ਕਿ ਅਪਲਾਈ ਐਰਾ ਵਗੈਰਾ ਜੋਬ ਲਈ ਕੀਤੇ ਹੋਏ ਨੇ, ਪਰ ਕੋਈ ਕਿਤੇ ਨਹੀਂ ਸੁਣਦਾ ਹੈਗਾ। ਤੇ ਕਈਆਂ ਨੂੰ ਬੁਲਾ ਵੀ ਲੈਂਦੇ ਨੇ, ਬਾਕੀ ਕਿਸਮਤ 'ਤੇ ਵੀ ਡਿਪੈਂਡ ਕਰਦਾ ਨਾ। ਬਾਕੀ ਅੱਜ ਕੱਲ੍ਹ ਤਾਂ ਉਹੀ ਜ਼ਮਾਨਾ ਰਹਿ ਗਿਆ, ਫਿਰ ਗੱਲ ਉਹੀ ਕਰਨ ਲੱਗਾ ਮੈਂ ਵੀ ਪਹਿਲਾਂ ਵਾਲਾ, ਵੀ ਜਿੱਦਾਂ ਇੰਡੀਆ 'ਚ ਸਿਫਾਰਸ਼ ਹੈ ਤਾਂ ਤੁਹਾਨੂੰ ਕੋਈ ਬੰਦਾ ਤੁਹਾਡਾ ਕੰਮ ਕਰਵਾ ਦਿੰਦਾ ਤੇ ਅਦਰਵਾਈਜ਼ ਨਹੀਂ। ਜਾਣ ਪਛਾਣ ਵਾਲਾ ਜਾਂ ਰੱਖਣ ਰਹਿਣ ਵਾਲਾ ਕੰਮ ਇੱਧਰ ਉੱਧਰ ਮਤਲਬ ਮਿਲ ਜਾਂਦਾ ਹੈ। ਪਰ ਖਾਸ ਕਰਕੇ ਕੱਚੇ ਬੰਦੇ ਵਾਸਤੇ ਥੋੜ੍ਹਾ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਨਾ ਤਾਂ ਲੋਕੀ ਉਹਨੂੰ ਘਰ ਰੱਖਦੇ ਤੇ ਨਾ ਹੀ ਫਿਰ ਉਹ ਮਤਲਬ ਕਿ ਉਹਦੇ ਕੋਲ ਪੇਪਰ ਹੁੰਦੇ, ਨਾ ਉਹਨੂੰ ਫਿਰ ਕੰਮ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ। ਤੇ ਇਸ ਕਰਕੇ ਕੱਚੇ ਬੰਦਿਆਂ ਨੂੰ ਤਾਂ ਬਹੁਤ ਜ਼ਿਆਦਾ ਹੀ ਔਖਾ ਆ। ਤੇ ਉੱਦਾਂ ਤਾਂ ਕਈਆਂ ਦਾ ਕੱਚਿਆਂ ਦਾ ਵੀ ਸੂਤ ਆਇਆ ਹੁੰਦਾ, ਇਹ ਤਾਂ ਕੋਈ ਗੱਲ ਨਹੀਂ ਹੈਗੀ ਮਤਲਬ ਕੰਮ ਨਹੀਂ ਮਿਲਦਾ, ਕੰਮ ਮਿਲ ਜਾਂਦਾ ਕੱਚਿਆਂ ਬੰਦਿਆਂ ਨੂੰ ਵੀ। ਤੇ ਬਸ ਕੰਮ ਦੇ ਇੱਦਾਂ ਦੇ ਹਾਲਾਤ ਨੇ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਈਆਂ ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। Good bye, take care.